ਸੁਖਬੀਰ ਸਿੰਘ ਬਾਦਲ ਦੀ ਧੀ ਦੇ ਵਿਆਹ ਦੀਆਂ ਹਰ ਪਾਸੇ ਧੂਮਾਂ ਨੇ। ਚਾਹੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਸਿਆਸੀ ਸੰਕਟ ਬਣਿਆ ਹੋਇਆ, ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਵੀ ਅਸਤੀਫਾ ਦੇ ਦਿੱਤਾ ਏ, ਪਰ ਪਰਿਵਾਰ ਦੇ ਵਿੱਚ ਆਏ ਵੱਡੇ ਜਿਹੜਾ ਪ੍ਰੋਗਰਾਮ ਆ, ਉਸ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ। ਭਾਰਤ ਦਾ, ਪੰਜਾਬ ਦਾ ਜੇਕਰ ਵੇਖਿਆ ਜਾਵੇ ਤੇ ਅੱਧਾ ਪੰਜਾਬ ਕਨੇਡਾ ਦੇ ਵਿੱਚ ਬੈਠਾ ਏ ਤੇ ਉੱਥੋਂ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਵੀ ਪੰਜਾਬ ਦੇ ਲੋਕ ਬਹੁਤ ਪਿਆਰ ਕਰਦੇ ਆ, ਕਿਉਂਕਿ ਉਹਨਾਂ ਨੇ ਬਹੁਤ ਸਾਰੇ ਪੰਜਾਬੀਆਂ ਨੂੰ ਉੱਥੇ ਰਹਿਣ ਦਾ ਮੌਕਾ ਦਿੱਤਾ ਤੇ ਆਪਣਾ ਜਿਹੜਾ ਜੀਵਨ ਪੱਧਰ ਉਹ ਉੱਚਾ ਚੁੱਕਣ ਦਾ ਮੌਕਾ ਦਿੱਤਾ ਤੇ ਬਹੁਤ ਸਾਰੇ ਪੰਜਾਬੀ ਕਨੇਡਾ ਵਿੱਚ ਜਾ ਕੇ ਵਸ ਗਏ, ਜਿੱਥੇ ਉਹਨਾਂ ਨੇ ਵੱਡੇ ਵੱਡੇ ਮਕਾਮ ਹਾਸਲ ਕੀਤੇ ਆ। ਇਸ ਕਰਕੇ ਮਿੰਨੀ ਪੰਜਾਬ ਕਨੇਡਾ ਨੂੰ ਕਿਹਾ ਜਾਂਦਾ ਹੈ, ਜਿੱਥੇ ਬਹੁਤ ਸਾਰੇ ਪੰਜਾਬੀ ਰਹਿੰਦੇ ਆ ਤੇ ਉਹਨਾਂ ਦਾ ਸਤਿਕਾਰ ਵੀ ਕਰਦੇ ਆ। ਹੁਣ ਜਿਸ ਤਰ੍ਹਾਂ ਦੇ ਨਾਲ ਕਨੇਡਾ ਦਾ ਪ੍ਰਧਾਨ ਮੰਤਰੀ ਕਨੇਡਾ ਦੇ ਵਿੱਚ ਮਕਬੂਲ ਆ, ਉਸੇ ਤਰ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਵੀ ਉਸ ਨੂੰ ਬਹੁਤ ਪਸੰਦ ਕੀਤਾ ਜਾਂਦਾ। ਸੁਖਬੀਰ ਸਿੰਘ ਬਾਦਲ ਚੰਗੇ ਘਰਾਣਿਆਂ ਦੇ ਵਿੱਚੋਂ ਆਉਂਦਾ। ਉਹ ਚਾਰ ਕੁ ਘਰਾਣੇ ਅਜਿਹੇ ਆ ਜਿਹੜੇ ਕਿ ਪੁਸ਼ਤੈਨੀ ਬਹੁਤ ਅਮੀਰ ਆ। ਹੁਣ ਗੱਲ ਕੀਤੀ ਜਾਵੇ ਸੁਖਬੀਰ ਸਿੰਘ ਬਾਦਲ ਦੀ ਬੇਟੀ ਹੈ ਜਿਹੜਾ ਜਿਹਦਾ ਘਰ ਵਾਲਾ ਅਮਰੀਕਾ ਦੇ ਵਿੱਚ ਸੈਟਲ ਆ ਤੇ ਉਹ ਪਿਛਲਾ ਜਿਹੜਾ ਉਹਦਾ ਪਰਿਵਾਰ ਆ ਉਹ ਦੁਆਬੇ 'ਚ ਰਹਿੰਦਾ ਸੀ। ਉਸਦੇ ਵਿਆਹ ਦੇ ਵਿੱਚ ਵੱਡੇ ਵੱਡੇ ਮਹਿਮਾਨ ਪਹੁੰਚ ਰਹੇ ਆ ਤੇ ਉਹਨਾਂ ਦੇ ਵਿੱਚੋਂ ਸਭ ਤੋਂ ਵੱਡੀ ਗੱਲ ਹੈ ਜਸਟਿਨ ਟਰੂਡੋ, ਕਨੇਡਾ ਦੇ ਪ੍ਰਧਾਨ ਮੰਤਰੀ, ਸਪੈਸ਼ਲ ਜਹਾਜ਼ ਰਾਹੀਂ ਉਹਨਾਂ ਦੇ ਵਿਆਹ ਸਮਾਗਮ ਦੇ ਲਈ ਲੰਬੀ ਪਿੰਡ ਪਹੁੰਚਣਗੇ, ਜਿੱਥੇ ਪੰਜਾਬੀਆਂ।